ਮੈਮ, ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਡੇਅਰੀ ਪ੍ਰੋਡਕਟਸ ਦੇ ਵਿੱਚ ਕਾਫੀ ਜ਼ਿਆਦਾ ਮਿਲਾਵਟ ਦੇਖਣ ਨੂੰ ਮਿਲ ਰਹੀ ਹੈ। ਲੋਕ ਜਿਹੜੇ ਨੇ ਉਹ ਵੀ ਕਾਫੀ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦੇ ਨੇ ਕਿ ਜਿਹੜੇ ਅਸੀਂ ਪ੍ਰੋਡਕਟਸ ਲੈ ਰਹੇ ਹਾਂ, ਕਿ ਇਹ ਸੇਫ ਨੇ ਜਾਂ ਨਹੀਂ।
ਮੋਸਟਲੀ ਜਿਹੜਾ Paneer ਹੈਗਾ, ਇਹਦੇ ਵਿੱਚ ਜਾਂ ਤਾਂ ਮੋਇਸਚਰ ਜ਼ਿਆਦਾ ਹੁੰਦਾ ਜਾਂ ਫਿਰ ਵੈਜੀਟੇਬਲ ਆਇਲ ਪਾਇਆ ਹੁੰਦਾ।
ਕੀ ਮੈਮ ਵੈਜੀਟੇਬਲ ਆਇਲ ਸੇਫ ਹੈ?
ਦੇਖੋ, ਐਜ਼ ਸੱਚ ਐਡੀਬਲ ਤਾਂ ਹੈ, ਪਰ ਇਹ ਗਲਤ ਹੈ, ਅਲਾਊਡ ਨਹੀਂ ਹੈ, it is not permitted ਕਿ ਤੁਸੀਂ ਉਹਨੂੰ Paneer ਜਿਹੜਾ ਆਪਾਂ ਕਹਿੰਦੇ ਹਾਂ Paneer, it should be 100% milk based. ਜਦੋਂ ਉਹਦੇ ਵਿੱਚ ਵੈਜੀਟੇਬਲ ਆਇਲ ਪਾਇਆ, that means ਐਡਲਟਰੇਟਡ ਹੈ।
ਤੇ ਬੱਚਿਆਂ ਦੇ ਵਿੱਚ ਜਿਹੜੀ ਮਿਲਕ ਪ੍ਰੋਡਕਟਸ ਨੇ ਨਾ ਦਿੱਤੇ ਜਾਣ, ਮਿਲਾਵਟ ਹੁੰਦੀ ਹੈ, ਇਸ ਤਰੀਕੇ ਦਾ ਕੁਝ ਹੈ ਜਾਂ ਫਿਰ ਮਿਲਕ ਪ੍ਰੋਡਕਟਸ ਬੱਚਿਆਂ ਵਾਸਤੇ ਸੇਫ ਨੇ?
ਅਨਸੇਫ ਟੋਟਲੀ ਤਾਂ ਨਹੀਂ ਕਹਿ ਸਕਦੇ ਆਪਾਂ। ਜੇ ਕਿਸੇ ਨੂੰ ਕੋਈ ਵੀ ਸ਼ੱਕ ਹੈਗਾ ਹੈ, ਜੇ ਤੁਹਾਨੂੰ ਕਿਸੇ ਪ੍ਰੋਡਕਟ 'ਤੇ ਸ਼ੱਕ ਹੈ ਤੇ ਤੁਸੀਂ ਸਾਨੂੰ ਕੰਪਲੇਨ ਕਰ ਸਕਦੇ ਹੋ। ਮੋਬਾਈਲ ਵੈਨ ਹੈ ਜੋ ਹਰ ਏਰੀਆ 'ਚ ਜਾਂਦੀ ਹੈ ਔਰ ਉੱਥੋਂ ਤੁਸੀਂ ਟੈਸਟ ਕਰਵਾ ਸਕਦੇ ਹੋ ਆਪਣਾ ਆਇਲ, ਮਿਲਕ, Paneer ਹੈ, ਮਸਾਲੇ ਘਰ 'ਚ ਯੂਜ਼ ਕਰਦੇ ਆ, ਉਹ ਟੈਸਟ ਕਰਵਾ ਸਕਦੇ ਹੋ।
ਮੈਮ, ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਡੇਅਰੀ ਪ੍ਰੋਡਕਟਸ ਦੇ ਵਿੱਚ ਕਾਫੀ ਜ਼ਿਆਦਾ ਮਿਲਾਵਟ ਦੇਖਣ ਨੂੰ ਮਿਲ ਰਹੀ ਹੈ। ਲੋਕ ਜਿਹੜੇ ਨੇ ਉਹ ਵੀ ਕਾਫੀ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦੇ ਨੇ ਕਿ ਜਿਹੜੇ ਅਸੀਂ ਪ੍ਰੋਡਕਟਸ ਲੈ ਰਹੇ ਹਾਂ, ਕਿ ਇਹ ਸੇਫ ਨੇ ਜਾਂ ਨਹੀਂ।
ਮੋਸਟਲੀ ਜਿਹੜਾ Paneer ਹੈਗਾ, ਇਹਦੇ ਵਿੱਚ ਜਾਂ ਤਾਂ ਮੋਇਸਚਰ ਜ਼ਿਆਦਾ ਹੁੰਦਾ ਜਾਂ ਫਿਰ ਵੈਜੀਟੇਬਲ ਆਇਲ ਪਾਇਆ ਹੁੰਦਾ। ਇਹ ਵਾਲੀਆਂ ਮੋਸਟ ਕਾਮਨਲੀ ਇਹੀ ਅਡਲਟਰੈਂਟ ਪਾਇਆ ਜਾਂਦਾ।
ਜੀ, ਕੀ ਮੈਮ ਵੈਜੀਟੇਬਲ ਆਇਲ ਸੇਫ ਹੈ?
ਦੇਖੋ, ਐਜ਼ ਸੱਚ ਐਡੀਬਲ ਤਾਂ ਹੈ, ਪਰ ਇਹ ਗਲਤ ਹੈ, ਅਲਾਊਡ ਨਹੀਂ ਹੈ, it is not permitted ਕਿ ਤੁਸੀਂ ਉਹਨੂੰ Paneer ਜਿਹੜਾ ਆਪਾਂ ਕਹਿੰਦੇ ਹਾਂ Paneer, it should be 100% milk based. ਜਦੋਂ ਉਹਦੇ ਵਿੱਚ ਵੈਜੀਟੇਬਲ ਆਇਲ ਪਾਇਆ, that means ਐਡਲਟਰੇਟਡ ਹੈ ਤੇ it is not permitted.
So ma'am, ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਮਿਲਕ ਪ੍ਰੋਡਕਟਸ ਦੀ ਬੜੀ ਗੱਲ ਚੱਲ ਰਹੀ ਹੈ ਕਿ ਬੱਚਿਆਂ ਦੇ ਵਿੱਚ ਜਿਹੜੀ ਮਿਲਕ ਪ੍ਰੋਡਕਟਸ ਨੇ ਨਾ ਦਿੱਤੇ ਜਾਣ, ਮਿਲਾਵਟ ਹੁੰਦੀ ਹੈ, ਇਸ ਤਰੀਕੇ ਦਾ ਕੁਝ ਹੈ ਜਾਂ ਫਿਰ ਮਿਲਕ ਪ੍ਰੋਡਕਟਸ ਬੱਚਿਆਂ ਵਾਸਤੇ ਸੇਫ ਨੇ?
ਦੇਖੋ, ਅਨਸੇਫ ਟੋਟਲੀ ਤਾਂ ਨਹੀਂ ਕਹਿ ਸਕਦੇ ਆਪਾਂ। ਜੇ ਕਿਸੇ ਨੂੰ ਕੋਈ ਵੀ ਸ਼ੱਕ ਹੈਗਾ ਹੈ, ਜੇ ਤੁਹਾਨੂੰ ਕਿਸੇ ਪ੍ਰੋਡਕਟ 'ਤੇ ਸ਼ੱਕ ਹੈ ਤੇ ਤੁਸੀਂ ਸਾਨੂੰ ਕੰਪਲੇਨ ਕਰ ਸਕਦੇ ਹੋ। ਮੋਬਾਈਲ ਵੈਨ ਹੈ ਜੋ ਹਰ ਏਰੀਆ 'ਚ ਜਾਂਦੀ ਹੈ ਔਰ ਉੱਥੋਂ ਤੁਸੀਂ ਟੈਸਟ ਕਰਵਾ ਸਕਦੇ ਹੋ ਆਪਣਾ ਆਇਲ, ਮਿਲਕ, Paneer ਹੈ, ਮਸਾਲੇ ਘਰ 'ਚ ਯੂਜ਼ ਕਰਦੇ ਆ, ਉਹ ਟੈਸਟ ਕਰਵਾ ਸਕਦੇ ਹੋ। ਜੇ ਤੁਸੀਂ ਆਪਣੇ ਏਰੀਆ 'ਚ ਬੁਲਾਉਣਾ ਚਾਹੁੰਦੇ ਹੋ ਤਾਂ ਮੈਨੂੰ ਇਨਫੋਰਮ ਕਰ ਦਿਓ, ਤਾਂ ਮੈਂ ਤੁਹਾਡੇ ਏਰੀਆ 'ਚ ਵੀ ਪਰਟੀਕੂਲਰ ਜੇ ਕੋਈ ਚਾਹੁੰਦਾ ਉੱਥੇ ਭੇਜ ਦਾਂਗੇ, ਉੱਥੋਂ ਟੈਸਟ ਕਰਵਾ ਸਕਦੇ ਹੋ ਜਾਂ PAU ਗੜਵਾਸੂ ਦੇ ਵਿੱਚ ਪ੍ਰਾਈਵੇਟ ਲੈਬਸ ਹੈ ਜਿਹੜੀਆਂ ਟੈਸਟ ਕਰ ਸਕਦੀਆਂ। ਅਤੇ ਤੁਸੀਂ ਹੋਰ ਵੀ ਕਿਸੇ ਪ੍ਰਾਈਵੇਟ ਲੈਬ 'ਚੋਂ ਆਪਣੇ ਖਰਚੇ 'ਤੇ ਟੈਸਟ ਕਰਵਾ ਸਕਦੇ ਹੋ। ਜੇ ਗੌਰਮੈਂਟ ਲੈਬ 'ਚੋਂ ਕਰਵਾਉਣੀ ਹੈ, ਤੁਸੀਂ ਮੈਨੂੰ ਉਹਦੇ ਕੋਈ ਸ਼ੱਕੀ ਹੈਗਾ, ਉਹਦੇ ਰਿਗਾਰਡਿੰਗ ਕੰਪਲੇਂਟ ਭੇਜ ਦਿਓ, WhatsApp ਕਰ ਦਿਓ, ਮੇਲ ਕਰਵਾ ਦਿਓ ਜਾਂ ਰਿਟਨ ਲੈਟਰ ਭੇਜ ਦਿਓ, ਤਾਂ ਮੈਂ ਚੈੱਕ ਕਰਵਾ ਦਾਂਗੀ।
ਸੋ ਮੈਮ, ਜੇ ਕਿਸੇ ਨੇ ਮੇਲ ਕਰਨੀ ਹੋਵੇ ਤਾਂ ਮੇਲ ਆਈਡੀ ਕੀ ਹੈ?
ਮੇਲ ID ਮੈਂ ਸ਼ੇਅਰ ਕਰ ਦਿੰਦੀ ਤੁਹਾਡੇ ਨਾਲ।
ਜੀ। So ma'am, ਜੇ ਕਿਸੇ ਨੇ ਖੁਦ ਚੈੱਕ ਕਰਨਾ ਹੋਵੇ ਘਰ ਬੈਠੇ, ਕੀ ਉਹ ਘਰ ਬੈਠੇ ਵੀ ਉਸ ਨੂੰ ਚੈੱਕ ਕਰ ਸਕਦਾ ਕਿ ਇਸ ਦੇ ਵਿੱਚ ਕਿੰਨੀ ਮਿਲਾਵਟ ਹੈ?
ਦੇਖੋ, ਕਿੰਨੀ ਕੁਆਂਟੀਟੇਟਿਵ ਤਾਂ ਨਹੀਂ, ਕੁਆਲਿਟੀ ਵਾਈਜ਼ ਆਪਾਂ ਕਰ ਸਕਦੇ ਹਾਂ, ਪਰ ਤੁਸੀਂ ਆਪਣੀਆਂ ਲੈਬਸ ਹੈਗੀਆਂ, ਕਿਤੇ ਵੀ ਚੈੱਕ ਕਰਵਾ ਲਓ। ਮੋਬਾਈਲ ਵੈਨ ਹੈਗੀ ਆ, ਉਹਨੂੰ ਯੂਜ਼ ਕਰੋ, ਮੈਕਸੀਮਮ ਯੂਜ਼ ਕਰੋ, ਕਿਉਂਕਿ it is at your door step ਜਾ ਸਕਦੀ ਹੈ।
ਸੋ ਮੈਮ, ਅੱਜ ਕੱਲ੍ਹ ਪੈਕਡ ਮਿਲਕ ਵੀ ਕਾਫੀ ਜ਼ਿਆਦਾ ਚੱਲ ਰਿਹਾ, ਲੋਕ ਖਰੀਦ ਰਹੇ ਨੇ। ਕੀ ਪੈਕਡ ਮਿਲਕ ਸੇਫ ਹੈ?
ਦੇਖੋ, ਪੈਕਡ ਹੈਗਾ, ਬ੍ਰਾਂਡਡ ਹੈ, ਉਹਦੇ ਉੱਤੇ ਡਿਸਪਲੇਡ ਹੁੰਦਾ ਕਿ ਉਹਦੇ ਵਿੱਚ ਕੀ ਹੈ, ਫੈਟ ਕਿੰਨੀ ਹੈਗੀ ਹੈ, ਪ੍ਰੋਟੀਨ ਕਿੰਨਾ ਹੈਗਾ, ਉਹਦੀ ਨਿਊਟ੍ਰੀਸ਼ਨਲ ਵੈਲਿਊ ਸਾਰਾ ਕੁਝ ਡਿਸਪਲੇਡ ਹੁੰਦਾ, ਤਾਂ ਉਹ ਸੇਫ ਹੈ। ਜੇ ਤੁਹਾਨੂੰ ਉਹਦੇ 'ਤੇ ਵੀ ਕਿਤੇ ਸ਼ੱਕ ਹੈਗਾ, you can get it tested. ਖਾਣ ਲੈਂਦੇ ਹੋ ਤੁਸੀਂ, ਖਾਣ ਵਾਲੀ ਚੀਜ਼ ਲੈਂਦੇ ਹੋ, ਤਾਂ ਸਭ ਤੋਂ ਪਹਿਲਾਂ ਦੇਖੋ ਕਿ ਉਹ ਸਾਫ਼ ਸਫਾਈ ਨਾਲ ਬਣਿਆ ਕਿ ਨਹੀਂ ਬਣਿਆ। ਤੁਹਾਨੂੰ ਪਤਾ ਹੀ ਚੱਲ ਜਾਏਗਾ, ਜਿੱਥੋਂ ਵੀ ਲੈ ਰਹੇ, ਰੇਹੜੀ ਤੋਂ ਲੈ ਰਹੇ ਹੋ, ਨੈਚੁਰਲੀ ਉਹਦਾ ਚੈੱਕ ਕਰ ਸਕਦੇ ਹੋ, ਠੀਕ ਹੈ। ਬਾਕੀ ਕਲਰਡ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨੂੰ ਅਵੋਇਡ ਕਰੋ। ਮਿਠਾਈਆਂ ਵੀ ਹੈ ਜਾਂ ਚਟਨੀਆਂ ਹੈਗੀਆਂ, ਜੇ ਤੁਹਾਨੂੰ ਆਰਟੀਫਿਸ਼ੀਅਲੀ ਕਲਰਡ ਲੱਗਦਾ ਹੈਗਾ ਤਾਂ ਉਹਨੂੰ ਥੋੜ੍ਹਾ ਜਿਹਾ ਅਵੋਇਡ ਕਰੋ। ਠੀਕ ਹੈ। ਔਰ ਜੇ ਤੁਹਾਨੂੰ ਕਿਸੇ 'ਤੇ ਸ਼ੱਕ ਹੈਗਾ, ਔਰ ਮੈਂ ਪਹਿਲਾਂ ਵੀ ਜਿਸ ਤਰ੍ਹਾਂ ਕਿਹਾ ਹੈਗਾ, ਲੈਬਸ ਹੈਗੀਆਂ, ਗੌਰਮੈਂਟ ਲੈਬਸ ਹੈ, ਪ੍ਰਾਈਵੇਟ ਲੈਬਸ ਹੈ, ਤਾਂ ਉਹਨਾਂ ਦੇ ਵਿੱਚ ਟੈਸਟ ਕਰਵਾ ਸਕਦੇ ਹੋ।